ਆਉਂਦੇ ਛੰਭ ਖੇਤਰ ਤਾਲੀਪੁਰ ਪੰਡੋਰੀ ਦੇ ਵਿੱਚ ਇੱਕ ਚੀਤੇ ਵਰਗਾ ਜੰਗਲੀ ਜੀਵ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਲੋਕ ਕਹਿ ਰਹੇ ਨੇ ਅ, ਕਿ ਇਹ ਚੀਤਾ ਹੈ ਔਰ ਕਈ ਲੋਕ ਕਹਿ ਰਹੇ ਨੇ ਕਿ ਇਹ ਭਿਆਨਕ ਜੰਗਲੀ ਜੀਵ ਹੈ, ਪਰ ਹੁਣ ਅ, ਇੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਲੋਕਾਂ ਦੇ ਖੇਤਾਂ ਦੇ ਵਿੱਚ ਇਹ ਜੰਗਲੀ ਜੀਵ ਜਿਹੜਾ ਆ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਵਣ ਅਧਿਕਾਰੀ ਵੀ ਪਹੁੰਚੇ ਹੋਏ ਨੇ ਔਰ ਅ, ਜੰਗਲੀ ਵਿਭਾਗ ਦੇ ਅ, ਲੋਕ ਜਿਹੜੇ ਨੇ, ਅਫਸਰ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਮਾਦ ਦੇ ਖੇਤਾਂ ਦੇ ਵਿੱਚ ਇਹ ਚੀਤੇ ਵਰਗਾ ਇੱਕ ਜੰਗਲੀ ਜੀਵ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਇਹਦੀ ਵੀਡੀਓ ਜਿਹੜੀ ਹੈ ਬਹੁਤ ਵਾਇਰਲ ਹੋ ਰਹੀ ਹੈ। ਆ ਕਦੇ ਕਮਾਦ ਦੇ ਇੱਧਰ ਜਾਂਦਾ ਹੈ, ਕਦੀ ਉੱਧਰ ਜਾਂਦਾ ਹੈ ਤੇ ਉਸ ਤੋਂ ਬਾਅਦ ਕਮਾਦ ਦੇ ਵਿੱਚ ਵੜ ਜਾਂਦਾ ਹੈ। ਤਾਂ ਦਹਿਸ਼ਤ ਵੀ ਹੈ ਲੋਕਾਂ ਦੇ ਵਿੱਚ, ਲੋਕ ਕਾਫੀ ਡਰੇ ਹੋਏ ਨੇ, ਕਿਉਂਕਿ ਅ, ਲੋਕਾਂ ਦਾ ਕਹਿਣਾ ਹੈ ਕਿ ਸਾਡੇ ਬੱਚੇ ਸਕੂਲ ਵੀ ਜਾਂਦੇ ਨੇ, ਲੋਕ ਇੱਧਰ ਉੱਧਰ ਵੀ ਆਉਂਦੇ ਜਾਂਦੇ ਨੇ, ਤਾਂ ਹੋ ਸਕਦਾ ਹੈ ਕਿ ਕਿਸੇ ਦੇ ਉੱਪਰ ਇਹ ਹਮਲਾ ਕਰ ਦਿੱਤਾ ਜਾਵੇ, ਕਿਉਂਕਿ ਉਨੀ ਦੇਰ ਕਿਸੇ ਚੀਜ਼ ਦੇ ਬਾਰੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਜਦ ਤੱਕ ਉਹ ਸਾਹਮਣੇ ਨਾ ਹੋਵੇ, ਅਟੈਕ ਨਾ ਕਰੇ, ਕਿਉਂਕਿ ਅ, ਕਿਸੇ ਜਾਨਵਰ ਦੇ ਬਾਰੇ ਇੱਦਾਂ ਅੰਦਾਜ਼ਾ ਲਗਾਉਣਾ ਗਲਤ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਦੀ ਫਿਰਨੀ ਤੇ ਕਮਾਦ ਦੇ ਵਿੱਚ ਇਹ ਚੀਤੇ ਵਰਗਾ ਜੰਗਲੀ ਜੀਵ ਜਿਹੜਾ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਕਾਫੀ ਚਰਚਾ ਇਸ ਇਲਾਕੇ ਦੇ ਵਿੱਚ ਬਣੀ ਹੋਈ ਹੈ। ਅ, ਹਾਲਾਂਕਿ ਪੁਲਿਸ ਨੂੰ ਵੀ ਇਤਲਾਹ ਕੀਤਾ ਗਿਆ ਹੈ ਅ, ਔਰ ਜੰਗਲਾਤ ਮਹਿਕਮੇ ਦੇ ਅਫਸਰਾਂ ਨੂੰ ਵੀ ਇਤਲਾਹ ਕਰ ਦਿੱਤਾ ਗਿਆ ਹੈ ਔਰ ਅ, ਕਿਉਂਕਿ ਪਿੰਡ ਦਾ ਮਾਮਲਾ ਹੈ, ਪਿੰਡ ਦੇ ਵਿੱਚ ਵੀ ਲੋਕ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸੋ ਇਸ ਕਰਕੇ ਅ, ਮੌਕੇ ਤੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਤੇ ਜੰਗਲਾਤ ਵਿਭਾਗ ਦੇ ਅਫਸਰਾਂ ਨੂੰ ਵੀ ਇਤਲਾਹ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਹੁਤ ਦੀਨਾਨਗਰ ਦੇ ਅਧੀਨ ਆਉਂਦੇ ਛੰਭ ਖੇਤਰ ਤਾਲੀਪੁਰ ਪੰਡੋਰੀ ਦੇ ਵਿੱਚ ਇੱਕ ਚੀਤੇ ਵਰਗਾ ਜੰਗਲੀ ਜੀਵ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਲੋਕ ਕਹਿ ਰਹੇ ਨੇ ਅ, ਕਿ ਇਹ ਚੀਤਾ ਹੈ ਔਰ ਕਈ ਲੋਕ ਕਹਿ ਰਹੇ ਨੇ ਕਿ ਇਹ ਭਿਆਨਕ ਜੰਗਲੀ ਜੀਵ ਹੈ, ਪਰ ਹੁਣ ਅ, ਇੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਲੋਕਾਂ ਦੇ ਖੇਤਾਂ ਦੇ ਵਿੱਚ ਇਹ ਜੰਗਲੀ ਜੀਵ ਜਿਹੜਾ ਆ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਵਣ ਅਧਿਕਾਰੀ ਵੀ ਪਹੁੰਚੇ ਹੋਏ ਨੇ ਔਰ ਅ, ਜੰਗਲੀ ਵਿਭਾਗ ਦੇ ਲੋਕ ਜਿਹੜੇ ਨੇ, ਅਫਸਰ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਮਾਦ ਦੇ ਖੇਤਾਂ ਦੇ ਵਿੱਚ ਇਹ ਚੀਤੇ ਵਰਗਾ ਇੱਕ ਜੰਗਲੀ ਜੀਵ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਇਹਦੀ ਵੀਡੀਓ ਜਿਹੜੀ ਹੈ ਬਹੁਤ ਵਾਇਰਲ ਹੋ ਰਹੀ ਹੈ। ਆ ਕਦੇ ਕਮਾਦ ਦੇ ਇੱਧਰ ਜਾਂਦਾ ਹੈ, ਕਦੀ ਉੱਧਰ ਜਾਂਦਾ ਹੈ ਤੇ ਉਸ ਤੋਂ ਬਾਅਦ ਕਮਾਦ ਦੇ ਵਿੱਚ ਵੜ ਜਾਂਦਾ ਹੈ। ਤਾਂ ਦਹਿਸ਼ਤ ਵੀ ਹੈ ਲੋਕਾਂ ਦੇ ਵਿੱਚ, ਲੋਕ ਕਾਫੀ ਡਰੇ ਹੋਏ ਨੇ, ਕਿਉਂਕਿ ਅ, ਲੋਕਾਂ ਦਾ ਕਹਿਣਾ ਹੈ ਕਿ ਸਾਡੇ ਬੱਚੇ ਸਕੂਲ ਵੀ ਜਾਂਦੇ ਨੇ, ਲੋਕ ਇੱਧਰ ਉੱਧਰ ਵੀ ਆਉਂਦੇ ਜਾਂਦੇ ਨੇ, ਤਾਂ ਹੋ ਸਕਦਾ ਹੈ ਕਿ ਕਿਸੇ ਦੇ ਉੱਪਰ ਇਹ ਹਮਲਾ ਕਰ ਦਿੱਤਾ ਜਾਵੇ, ਕਿਉਂਕਿ ਉਨੀ ਦੇਰ ਕਿਸੇ ਚੀਜ਼ ਦੇ ਬਾਰੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਜਦ ਤੱਕ ਉਹ ਸਾਹਮਣੇ ਨਾ ਹੋਵੇ, ਅਟੈਕ ਨਾ ਕਰੇ, ਕਿਉਂਕਿ ਅ, ਕਿਸੇ ਜਾਨਵਰ ਦੇ ਬਾਰੇ ਇੱਦਾਂ ਅੰਦਾਜ਼ਾ ਲਗਾਉਣਾ ਗਲਤ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਦੀ ਫਿਰਨੀ ਤੇ ਕਮਾਦ ਦੇ ਵਿੱਚ ਇਹ ਚੀਤੇ ਵਰਗਾ ਜੰਗਲੀ ਜੀਵ ਜਿਹੜਾ ਉਹ ਦੇਖਿਆ ਗਿਆ, ਜਿਸ ਤੋਂ ਬਾਅਦ ਕਾਫੀ ਚਰਚਾ ਇਸ ਇਲਾਕੇ ਦੇ ਵਿੱਚ ਬਣੀ ਹੋਈ ਹੈ। ਅ, ਹਾਲਾਂਕਿ ਪੁਲਿਸ ਨੂੰ ਵੀ ਇਤਲਾਹ ਕੀਤਾ ਗਿਆ ਹੈ ਅ, ਔਰ ਜੰਗਲਾਤ ਮਹਿਕਮੇ ਦੇ ਅਫਸਰਾਂ ਨੂੰ ਵੀ ਇਤਲਾਹ ਕਰ ਦਿੱਤਾ ਗਿਆ ਹੈ। ਔਰ ਅ, ਕਿਉਂਕਿ ਪਿੰਡ ਦਾ ਮਾਮਲਾ ਹੈ, ਪਿੰਡ ਦੇ ਵਿੱਚ ਵੀ ਲੋਕ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸੋ ਇਸ ਕਰਕੇ ਅ, ਮੌਕੇ ਤੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਤੇ ਜੰਗਲਾਤ ਵਿਭਾਗ ਦੇ ਅਫਸਰਾਂ ਨੂੰ ਵੀ ਇਤਲਾਹ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਹੁਤ ਦੀਨਾਨਗਰ ਦੇ ਅਧੀਨ ਆਉਂਦੇ ਛੰਭ ਖੇਤਰ ਤਾਲੀਪੁਰ ਪੰਡੋਰੀ ਦੇ ਵਿੱਚ ਇੱਕ ਚੀਤੇ ਵਰਗਾ ਜੰਗਲੀ ਜੀਵ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਲੋਕ ਕਹਿ ਰਹੇ ਨੇ ਆ, ਕਿ ਇਹ ਚੀਤਾ ਹੈ ਔਰ ਕਈ ਲੋਕ ਕਹਿ ਰਹੇ ਨੇ ਕਿ ਇਹ ਭਿਆਨਕ ਜੰਗਲੀ ਜੀਵ ਹੈ। ਪਰ ਹੁਣ ਆ, ਇੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਲੋਕਾਂ ਦੇ ਖੇਤਾਂ ਦੇ ਵਿੱਚ ਇਹ ਜੰਗਲੀ ਜੀਵ ਜਿਹੜਾ ਆ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਵਣ ਅਧਿਕਾਰੀ ਵੀ ਪਹੁੰਚੇ ਹੋਏ ਨੇ ਔਰ ਅ, ਜੰਗਲੀ ਵਿਭਾਗ ਦੇ ਅ, ਲੋਕ ਜਿਹੜੇ ਨੇ, ਅਫਸਰ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਮਾਦ ਦੇ ਖੇਤਾਂ ਦੇ ਵਿੱਚ ਇਹ ਚੀਤੇ ਵਰਗਾ ਇੱਕ ਜੰਗਲੀ ਜੀਵ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਇਹਦੀ ਵੀਡੀਓ ਜਿਹੜੀ ਹੈ ਬਹੁਤ ਵਾਇਰਲ ਹੋ ਰਹੀ ਹੈ। ਆ ਕਦੇ ਕਮਾਦ ਦੇ ਇੱਧਰ ਜਾਂਦਾ ਹੈ, ਕਦੀ ਉੱਧਰ ਜਾਂਦਾ ਹੈ ਤੇ ਉਸ ਤੋਂ ਬਾਅਦ ਕਮਾਦ ਦੇ ਵਿੱਚ ਵੜ ਜਾਂਦਾ ਹੈ। ਤਾਂ ਦਹਿਸ਼ਤ ਵੀ ਹੈ ਲੋਕਾਂ ਦੇ ਵਿੱਚ, ਲੋਕ ਕਾਫੀ ਡਰੇ ਹੋਏ ਨੇ, ਕਿਉਂਕਿ ਅ, ਲੋਕਾਂ ਦਾ ਕਹਿਣਾ ਹੈ ਕਿ ਸਾਡੇ ਬੱਚੇ ਸਕੂਲ ਵੀ ਜਾਂਦੇ ਨੇ, ਲੋਕ ਇੱਧਰ ਉੱਧਰ ਵੀ ਆਉਂਦੇ ਜਾਂਦੇ ਨੇ, ਤਾਂ ਹੋ ਸਕਦਾ ਹੈ ਕਿ ਕਿਸੇ ਦੇ ਉੱਪਰ ਇਹ ਹਮਲਾ ਕਰ ਦਿੱਤਾ ਜਾਵੇ, ਕਿਉਂਕਿ ਉਨੀ ਦੇਰ ਕਿਸੇ ਚੀਜ਼ ਦੇ ਬਾਰੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਜਦ ਤੱਕ ਉਹ ਸਾਹਮਣੇ ਨਾ ਹੋਵੇ, ਅਟੈਕ ਨਾ ਕਰੇ, ਕਿਉਂਕਿ ਅ, ਕਿਸੇ ਜਾਨਵਰ ਦੇ ਬਾਰੇ ਇੱਦਾਂ ਅੰਦਾਜ਼ਾ ਲਗਾਉਣਾ ਗਲਤ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਦੀ ਫਿਰਨੀ ਤੇ ਕਮਾਦ ਦੇ ਵਿੱਚ ਇਹ ਚੀਤੇ ਵਰਗਾ ਜੰਗਲੀ ਜੀਵ ਜਿਹੜਾ ਉਹ ਦੇਖਿਆ ਗਿਆ, ਜਿਸ ਤੋਂ ਬਾਅਦ ਕਾਫੀ ਚਰਚਾ ਇਸ ਇਲਾਕੇ ਦੇ ਵਿੱਚ ਬਣੀ ਹੋਈ ਹੈ। ਅ, ਹਾਲਾਂਕਿ ਪੁਲਿਸ ਨੂੰ ਵੀ ਇਤਲਾਹ ਕੀਤਾ ਗਿਆ ਹੈ ਅ, ਔਰ ਜੰਗਲਾਤ ਮਹਿਕਮੇ ਦੇ ਅਫਸਰਾਂ ਨੂੰ ਵੀ ਇਤਲਾਹ ਕਰ ਦਿੱਤਾ ਗਿਆ ਹੈ। ਔਰ ਅ, ਕਿਉਂਕਿ ਪਿੰਡ ਦਾ ਮਾਮਲਾ ਹੈ, ਪਿੰਡ ਦੇ ਵਿੱਚ ਵੀ ਲੋਕ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸੋ ਇਸ ਕਰਕੇ ਅ, ਮੌਕੇ ਤੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਤੇ ਜੰਗਲਾਤ ਵਿਭਾਗ ਦੇ ਅਫਸਰਾਂ ਨੂੰ ਵੀ ਇਤਲਾਹ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਹੁਤ ਦੀਨਾਨਗਰ ਦੇ ਅਧੀਨ ਆਉਂਦੇ ਛੰਭ ਖੇਤਰ ਤਾਲੀਪੁਰ ਪੰਡੋਰੀ ਦੇ ਵਿੱਚ ਇੱਕ ਚੀਤੇ ਵਰਗਾ ਜੰਗਲੀ ਜੀਵ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਲੋਕ ਕਹਿ ਰਹੇ ਨੇ ਆ, ਕਿ ਇਹ ਚੀਤਾ ਹੈ ਔਰ ਕਈ ਲੋਕ ਕਹਿ ਰਹੇ ਨੇ ਕਿ ਇਹ ਭਿਆਨਕ ਜੰਗਲੀ ਜੀਵ ਹੈ। ਪਰ ਹੁਣ ਅ, ਇੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਲੋਕਾਂ ਦੇ ਖੇਤਾਂ ਦੇ ਵਿੱਚ ਇਹ ਜੰਗਲੀ ਜੀਵ ਜਿਹੜਾ ਆ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਵਣ ਅਧਿਕਾਰੀ ਵੀ ਪਹੁੰਚੇ ਹੋਏ ਨੇ ਔਰ ਅ, ਜੰਗਲੀ ਵਿਭਾਗ ਦੇ ਅ, ਲੋਕ ਜਿਹੜੇ ਨੇ, ਅਫਸਰ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਮਾਦ ਦੇ ਖੇਤਾਂ ਦੇ ਵਿੱਚ ਇਹ ਚੀਤੇ ਵਰਗਾ ਇੱਕ ਜੰਗਲੀ ਜੀਵ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਇਹਦੀ ਵੀਡੀਓ ਜਿਹੜੀ ਹੈ ਬਹੁਤ ਵਾਇਰਲ ਹੋ ਰਹੀ ਹੈ। ਆ ਕਦੇ ਕਮਾਦ ਦੇ ਇੱਧਰ ਜਾਂਦਾ ਹੈ, ਕਦੀ ਉੱਧਰ ਜਾਂਦਾ ਹੈ ਤੇ ਉਸ ਤੋਂ ਬਾਅਦ ਕਮਾਦ ਦੇ ਵਿੱਚ ਵੜ ਜਾਂਦਾ ਹੈ। ਤਾਂ ਦਹਿਸ਼ਤ ਵੀ ਹੈ ਲੋਕਾਂ ਦੇ ਵਿੱਚ, ਲੋਕ ਕਾਫੀ ਡਰੇ ਹੋਏ ਨੇ, ਕਿਉਂਕਿ ਅ, ਲੋਕਾਂ ਦਾ ਕਹਿਣਾ ਹੈ ਕਿ ਸਾਡੇ ਬੱਚੇ ਸਕੂਲ ਵੀ ਜਾਂਦੇ ਨੇ, ਲੋਕ ਇੱਧਰ ਉੱਧਰ ਵੀ ਆਉਂਦੇ ਜਾਂਦੇ ਨੇ, ਤਾਂ ਹੋ ਸਕਦਾ ਹੈ ਕਿ ਕਿਸੇ ਦੇ ਉੱਪਰ ਇਹ ਹਮਲਾ ਕਰ ਦਿੱਤਾ ਜਾਵੇ, ਕਿਉਂਕਿ ਉਨੀ ਦੇਰ ਕਿਸੇ ਚੀਜ਼ ਦੇ ਬਾਰੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਜਦ ਤੱਕ ਉਹ ਸਾਹਮਣੇ ਨਾ ਹੋਵੇ, ਅਟੈਕ ਨਾ ਕਰੇ, ਕਿਉਂਕਿ ਅ, ਕਿਸੇ ਜਾਨਵਰ ਦੇ ਬਾਰੇ ਇੱਦਾਂ ਅੰਦਾਜ਼ਾ ਲਗਾਉਣਾ ਗਲਤ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਦੀ ਫਿਰਨੀ ਤੇ ਕਮਾਦ ਦੇ ਵਿੱਚ ਇਹ ਚੀਤੇ ਵਰਗਾ ਜੰਗਲੀ ਜੀਵ ਜਿਹੜਾ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਕਾਫੀ ਚਰਚਾ ਇਸ ਇਲਾਕੇ ਦੇ ਵਿੱਚ ਬਣੀ ਹੋਈ ਹੈ। ਅ, ਹਾਲਾਂਕਿ ਪੁਲਿਸ ਨੂੰ ਵੀ ਇਤਲਾਹ ਕੀਤਾ ਗਿਆ ਹੈ ਅ, ਔਰ ਜੰਗਲਾਤ ਮਹਿਕਮੇ ਦੇ ਅਫਸਰਾਂ ਨੂੰ ਵੀ ਇਤਲਾਹ ਕਰ ਦਿੱਤਾ ਗਿਆ ਹੈ। ਔਰ ਅ, ਕਿਉਂਕਿ ਪਿੰਡ ਦਾ ਮਾਮਲਾ ਹੈ, ਪਿੰਡ ਦੇ ਵਿੱਚ ਵੀ ਲੋਕ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸੋ ਇਸ ਕਰਕੇ ਅ, ਮੌਕੇ ਤੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਤੇ ਜੰਗਲਾਤ ਵਿਭਾਗ ਦੇ ਅਫਸਰਾਂ ਨੂੰ ਵੀ ਇਤਲਾਹ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਹੁਤ ਦੀਨਾਨਗਰ ਦੇ ਅਧੀਨ ਆਉਂਦੇ ਛੰਭ ਖੇਤਰ ਤਾਲੀਪੁਰ ਪੰਡੋਰੀ ਦੇ ਵਿੱਚ ਇੱਕ ਚੀਤੇ ਵਰਗਾ ਜੰਗਲੀ ਜੀਵ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਲੋਕ ਕਹਿ ਰਹੇ ਨੇ ਆ, ਕਿ ਇਹ ਚੀਤਾ ਹੈ ਔਰ ਕਈ ਲੋਕ ਕਹਿ ਰਹੇ ਨੇ ਕਿ ਇਹ ਭਿਆਨਕ ਜੰਗਲੀ ਜੀਵ ਹੈ। ਪਰ ਹੁਣ ਅ, ਇੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਲੋਕਾਂ ਦੇ ਖੇਤਾਂ ਦੇ ਵਿੱਚ ਇਹ ਜੰਗਲੀ ਜੀਵ ਜਿਹੜਾ ਆ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਵਣ ਅਧਿਕਾਰੀ ਵੀ ਪਹੁੰਚੇ ਹੋਏ ਨੇ ਔਰ ਅ, ਜੰਗਲੀ ਵਿਭਾਗ ਦੇ ਲੋਕ ਜਿਹੜੇ ਨੇ, ਅਫਸਰ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਮਾਦ ਦੇ ਖੇਤਾਂ ਦੇ ਵਿੱਚ ਇਹ ਚੀਤੇ ਵਰਗਾ ਇੱਕ ਜੰਗਲੀ ਜੀਵ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਇਹਦੀ ਵੀਡੀਓ ਜਿਹੜੀ ਹੈ ਬਹੁਤ ਵਾਇਰਲ ਹੋ ਰਹੀ ਹੈ। ਆ ਕਦੇ ਕਮਾਦ ਦੇ ਇੱਧਰ ਜਾਂਦਾ ਹੈ, ਕਦੀ ਉੱਧਰ ਜਾਂਦਾ ਹੈ ਤੇ ਉਸ ਤੋਂ ਬਾਅਦ ਕਮਾਦ ਦੇ ਵਿੱਚ ਵੜ ਜਾਂਦਾ ਹੈ। ਤਾਂ ਦਹਿਸ਼ਤ ਵੀ ਹੈ ਲੋਕਾਂ ਦੇ ਵਿੱਚ, ਲੋਕ ਕਾਫੀ ਡਰੇ ਹੋਏ ਨੇ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਬੱਚੇ ਸਕੂਲ ਵੀ ਜਾਂਦੇ ਨੇ, ਲੋਕ ਇੱਧਰ ਉੱਧਰ ਵੀ ਆਉਂਦੇ ਜਾਂਦੇ ਨੇ, ਤਾਂ ਹੋ ਸਕਦਾ ਹੈ ਕਿ ਕਿਸੇ ਦੇ ਉੱਪਰ ਇਹ ਹਮਲਾ ਕਰ ਦਿੱਤਾ ਜਾਵੇ, ਕਿਉਂਕਿ ਉਨੀ ਦੇਰ ਕਿਸੇ ਚੀਜ਼ ਦੇ ਬਾਰੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਜਦ ਤੱਕ ਉਹ ਸਾਹਮਣੇ ਨਾ ਹੋਵੇ, ਅਟੈਕ ਨਾ ਕਰੇ, ਕਿਉਂਕਿ ਕਿਸੇ ਜਾਨਵਰ ਦੇ ਬਾਰੇ ਇੱਦਾਂ ਅੰਦਾਜ਼ਾ ਲਗਾਉਣਾ ਗਲਤ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਦੀ ਫਿਰਨੀ ਤੇ ਕਮਾਦ ਦੇ ਵਿੱਚ ਇਹ ਚੀਤੇ ਵਰਗਾ ਜੰਗਲੀ ਜੀਵ ਜਿਹੜਾ ਉਹ ਦੇਖਿਆ ਗਿਆ, ਜਿਸ ਤੋਂ ਬਾਅਦ ਕਾਫੀ ਚਰਚਾ ਇਸ ਇਲਾਕੇ ਦੇ ਵਿੱਚ ਬਣੀ ਹੋਈ ਹੈ। ਹਾਲਾਂਕਿ ਪੁਲਿਸ ਨੂੰ ਵੀ ਇਤਲਾਹ ਕੀਤਾ ਗਿਆ ਔਰ ਜੰਗਲਾਤ ਮਹਿਕਮੇ ਦੇ ਅਫਸਰਾਂ ਨੂੰ ਵੀ ਇਤਲਾਹ ਕਰ ਦਿੱਤਾ ਗਿਆ ਹੈ। ਔਰ ਕਿਉਂਕਿ ਪਿੰਡ ਦਾ ਮਾਮਲਾ ਹੈ, ਪਿੰਡ ਦੇ ਵਿੱਚ ਵੀ ਲੋਕ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸੋ ਇਸ ਕਰਕੇ ਮੌਕੇ ਤੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਤੇ ਜੰਗਲਾਤ ਵਿਭਾਗ ਦੇ ਅਫਸਰਾਂ ਨੂੰ ਵੀ ਇਤਲਾਹ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਹੁਤ ਦੀਨਾਨਗਰ ਦੇ ਅਧੀਨ ਆਉਂਦੇ ਸ਼ੰਭ ਖੇਤਰ ਤਾਲੀਪੁਰ ਪੰਡੋਰੀ ਦੇ ਵਿੱਚ ਇੱਕ ਚੀਤੇ ਵਰਗਾ ਜੰਗਲੀ ਜੀਵ ਦੇਖਿਆ ਗਿਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਲੋਕ ਕਹਿ ਰਹੇ ਨੇ ਕਿ ਇਹ ਚੀਤਾ ਹੈ ਔਰ ਕਈ ਲੋਕ ਕਹਿ ਰਹੇ ਨੇ ਕਿ ਇਹ ਭਿਆਨਕ ਜੰਗਲੀ ਜੀਵ ਹੈ, ਪਰ ਹੁਣ ਇੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਲੋਕਾਂ ਦੇ ਖੇਤਾਂ ਦੇ ਵਿੱਚ ਇਹ ਜੰਗਲੀ ਜੀਵ ਜਿਹੜਾ ਆ ਉਹ ਦੇਖਿਆ ਗਿਆ, ਜਿਸ ਤੋਂ ਬਾਅਦ ਵਣ ਅਧਿਕਾਰੀ ਵੀ ਪਹੁੰਚੇ ਹੋਏ ਨੇ ਔਰ ਜੰਗਲੀ ਵਿਭਾਗ ਦੇ ਲੋਕ ਜਿਹੜੇ ਨੇ, ਅਫਸਰ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਮਾਦ ਦੇ ਖੇਤਾਂ ਦੇ ਵਿੱਚ ਇਹ ਚੀਤੇ ਵਰਗਾ ਇੱਕ ਜੰਗਲੀ ਜੀਵ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਇਹਦੀ ਵੀਡੀਓ ਜਿਹੜੀ ਹੈ ਬਹੁਤ ਵਾਇਰਲ ਹੋ ਰਹੀ ਹੈ। ਆ ਕਦੇ ਕਮਾਦ ਦੇ ਇੱਧਰ ਜਾਂਦਾ ਹੈ, ਕਦੀ ਉੱਧਰ ਜਾਂਦਾ ਹੈ ਤੇ ਉਸ ਤੋਂ ਬਾਅਦ ਕਮਾਦ ਦੇ ਵਿੱਚ ਵੜ ਜਾਂਦਾ ਹੈ। ਤਾਂ ਦਹਿਸ਼ਤ ਵੀ ਹੈ ਲੋਕਾਂ ਦੇ ਵਿੱਚ, ਲੋਕ ਕਾਫੀ ਡਰੇ ਹੋਏ ਨੇ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਬੱਚੇ ਸਕੂਲ ਵੀ ਜਾਂਦੇ ਨੇ, ਲੋਕ ਇੱਧਰ ਉੱਧਰ ਵੀ ਆਉਂਦੇ ਜਾਂਦੇ ਨੇ, ਤਾਂ ਹੋ ਸਕਦਾ ਹੈ ਕਿ ਕਿਸੇ ਦੇ ਉੱਪਰ ਇਹ ਹਮਲਾ ਕਰ ਦਿੱਤਾ ਜਾਵੇ, ਕਿਉਂਕਿ ਉਨੀ ਦੇਰ ਕਿਸੇ ਚੀਜ਼ ਦੇ ਬਾਰੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਜਦ ਤੱਕ ਉਹ ਸਾਹਮਣੇ ਨਾ ਹੋਵੇ, ਅਟੈਕ ਨਾ ਕਰੇ, ਕਿਉਂਕਿ ਕਿਸੇ ਜਾਨਵਰ ਦੇ ਬਾਰੇ ਇੱਦਾਂ ਅੰਦਾਜ਼ਾ ਲਗਾਉਣਾ ਗਲਤ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਦੀ ਫਿਰਨੀ ਤੇ ਕਮਾਦ ਦੇ ਵਿੱਚ ਇਹ ਚੀਤੇ ਵਰਗਾ ਜੰਗਲੀ ਜੀਵ ਜਿਹੜਾ ਉਹ ਦੇਖਿਆ ਗਿਆ, ਜਿਸ ਤੋਂ ਬਾਅਦ ਕਾਫੀ ਚਰਚਾ ਇਸ ਇਲਾਕੇ ਦੇ ਵਿੱਚ ਬਣੀ ਹੋਈ ਹੈ। ਹਾਲਾਂਕਿ ਪੁਲਿਸ ਨੂੰ ਵੀ ਇਤਲਾਹ ਕੀਤਾ ਗਿਆ ਅ, ਔਰ ਜੰਗਲਾਤ ਮਹਿਕਮੇ ਦੇ ਅਫਸਰਾਂ ਨੂੰ ਵੀ ਇਤਲਾਹ ਕਰ ਦਿੱਤਾ ਗਿਆ ਹੈ। ਔਰ ਅ, ਕਿਉਂਕਿ ਪਿੰਡ ਦਾ ਮਾਮਲਾ ਹੈ, ਪਿੰਡ ਦੇ ਵਿੱਚ ਵੀ ਲੋਕ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸੋ ਇਸ ਕਰਕੇ ਅ, ਮੌਕੇ ਤੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਤੇ ਜੰਗਲਾਤ ਵਿਭਾਗ ਦੇ ਅਫਸਰਾਂ ਨੂੰ ਵੀ ਇਤਲਾਹ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਹੁਤ ਦੀਨਾਨਗਰ ਦੇ ਅਧੀਨ ਆਉਂਦੇ ਛੰਭ ਖੇਤਰ ਤਾਲੀਪੁਰ ਪੰਡੋਰੀ ਦੇ ਵਿੱਚ ਇੱਕ ਚੀਤੇ ਵਰਗਾ ਜੰਗਲੀ ਜੀਵ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਲੋਕ ਕਹਿ ਰਹੇ ਨੇ ਆ, ਕਿ ਇਹ ਚੀਤਾ ਹੈ ਔਰ ਕਈ ਲੋਕ ਕਹਿ ਰਹੇ ਨੇ ਕਿ ਇਹ ਭਿਆਨਕ ਜੰਗਲੀ ਜੀਵ ਹੈ। ਪਰ ਹੁਣ ਅ, ਇੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਲੋਕਾਂ ਦੇ ਖੇਤਾਂ ਦੇ ਵਿੱਚ ਇਹ ਜੰਗਲੀ ਜੀਵ ਜਿਹੜਾ ਆ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਵਣ ਅਧਿਕਾਰੀ ਵੀ ਪਹੁੰਚੇ ਹੋਏ ਨੇ ਔਰ ਅ, ਜੰਗਲੀ ਵਿਭਾਗ ਦੇ ਅ, ਲੋਕ ਜਿਹੜੇ ਨੇ, ਅਫਸਰ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਮਾਦ ਦੇ ਖੇਤਾਂ ਦੇ ਵਿੱਚ ਇਹ ਚੀਤੇ ਵਰਗਾ ਇੱਕ ਜੰਗਲੀ ਜੀਵ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਇਹਦੀ ਵੀਡੀਓ ਜਿਹੜੀ ਹੈ ਬਹੁਤ ਵਾਇਰਲ ਹੋ ਰਹੀ ਹੈ। ਆ, ਕਦੇ ਕਮਾਦ ਦੇ ਇੱਧਰ ਜਾਂਦਾ ਹੈ, ਕਦੀ ਉੱਧਰ ਜਾਂਦਾ ਹੈ ਤੇ ਉਸ ਤੋਂ ਬਾਅਦ ਕਮਾਦ ਦੇ ਵਿੱਚ ਵੜ ਜਾਂਦਾ ਹੈ। ਤਾਂ ਦਹਿਸ਼ਤ ਵੀ ਹੈ ਲੋਕਾਂ ਦੇ ਵਿੱਚ, ਲੋਕ ਕਾਫੀ ਡਰੇ ਹੋਏ ਨੇ, ਕਿਉਂਕਿ ਅ, ਲੋਕਾਂ ਦਾ ਕਹਿਣਾ ਹੈ ਕਿ ਸਾਡੇ ਬੱਚੇ ਸਕੂਲ ਵੀ ਜਾਂਦੇ ਨੇ, ਲੋਕ ਇੱਧਰ ਉੱਧਰ ਵੀ ਆਉਂਦੇ ਜਾਂਦੇ ਨੇ, ਤਾਂ ਹੋ ਸਕਦਾ ਹੈ ਕਿ ਕਿਸੇ ਦੇ ਉੱਪਰ ਇਹ ਹਮਲਾ ਕਰ ਦਿੱਤਾ ਜਾਵੇ, ਕਿਉਂਕਿ ਉਨੀ ਦੇਰ ਕਿਸੇ ਚੀਜ਼ ਦੇ ਬਾਰੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਜਦ ਤੱਕ ਉਹ ਸਾਹਮਣੇ ਨਾ ਹੋਵੇ, ਅਟੈਕ ਨਾ ਕਰੇ, ਕਿਉਂਕਿ ਅ, ਕਿਸੇ ਜਾਨਵਰ ਦੇ ਬਾਰੇ ਇੱਦਾਂ ਅੰਦਾਜ਼ਾ ਲਗਾਉਣਾ ਗਲਤ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਦੀ ਫਿਰਨੀ ਤੇ ਕਮਾਦ ਦੇ ਵਿੱਚ ਇਹ ਚੀਤੇ ਵਰਗਾ ਜੰਗਲੀ ਜੀਵ ਜਿਹੜਾ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਕਾਫੀ ਚਰਚਾ ਇਸ ਇਲਾਕੇ ਦੇ ਵਿੱਚ ਬਣੀ ਹੋਈ ਹੈ। ਅ, ਹਾਲਾਂਕਿ ਪੁਲਿਸ ਨੂੰ ਵੀ ਇਤਲਾਹ ਕੀਤਾ ਗਿਆ ਹੈ ਅ, ਔਰ ਜੰਗਲਾਤ ਮਹਿਕਮੇ ਦੇ ਅਫਸਰਾਂ ਨੂੰ ਵੀ ਇਤਲਾਹ ਕਰ ਦਿੱਤਾ ਗਿਆ ਹੈ। ਔਰ ਅ, ਕਿਉਂਕਿ ਪਿੰਡ ਦਾ ਮਾਮਲਾ ਹੈ, ਪਿੰਡ ਦੇ ਵਿੱਚ ਵੀ ਲੋਕ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸੋ ਇਸ ਕਰਕੇ ਅ, ਮੌਕੇ ਤੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਤੇ ਜੰਗਲਾਤ ਵਿਭਾਗ ਦੇ ਅਫਸਰਾਂ ਨੂੰ ਵੀ ਇਤਲਾਹ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਹੁਤ ਦੀਨਾਨਗਰ ਦੇ ਅਧੀਨ ਆਉਂਦੇ ਛੰਭ ਖੇਤਰ ਤਾਲੀਪੁਰ ਪੰਡੋਰੀ ਦੇ ਵਿੱਚ ਇੱਕ ਚੀਤੇ ਵਰਗਾ ਜੰਗਲੀ ਜੀਵ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਲੋਕ ਕਹਿ ਰਹੇ ਨੇ ਆ, ਕਿ ਇਹ ਚੀਤਾ ਹੈ ਔਰ ਕਈ ਲੋਕ ਕਹਿ ਰਹੇ ਨੇ ਕਿ ਇਹ ਭਿਆਨਕ ਜੰਗਲੀ ਜੀਵ ਹੈ। ਪਰ ਹੁਣ ਅ, ਇੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਲੋਕਾਂ ਦੇ ਖੇਤਾਂ ਦੇ ਵਿੱਚ ਇਹ ਜੰਗਲੀ ਜੀਵ ਜਿਹੜਾ ਆ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਵਣ ਅਧਿਕਾਰੀ ਵੀ ਪਹੁੰਚੇ ਹੋਏ ਨੇ ਔਰ ਅ, ਜੰਗਲੀ ਵਿਭਾਗ ਦੇ ਅ, ਲੋਕ ਜਿਹੜੇ ਨੇ, ਅਫਸਰ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਮਾਦ ਦੇ ਖੇਤਾਂ ਦੇ ਵਿੱਚ ਇਹ ਚੀਤੇ ਵਰਗਾ ਇੱਕ ਜੰਗਲੀ ਜੀਵ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਇਹਦੀ ਵੀਡੀਓ ਜਿਹੜੀ ਹੈ ਬਹੁਤ ਵਾਇਰਲ ਹੋ ਰਹੀ ਹੈ। ਆ ਕਦੇ ਕਮਾਦ ਦੇ ਇੱਧਰ ਜਾਂਦਾ ਹੈ, ਕਦੀ ਉੱਧਰ ਜਾਂਦਾ ਹੈ ਤੇ ਉਸ ਤੋਂ ਬਾਅਦ ਕਮਾਦ ਦੇ ਵਿੱਚ ਵੜ ਜਾਂਦਾ ਹੈ। ਤਾਂ ਦਹਿਸ਼ਤ ਵੀ ਹੈ ਲੋਕਾਂ ਦੇ ਵਿੱਚ, ਲੋਕ ਕਾਫੀ ਡਰੇ ਹੋਏ ਨੇ ਕਿਉਂਕਿ ਅ, ਲੋਕਾਂ ਦਾ ਕਹਿਣਾ ਹੈ ਕਿ ਸਾਡੇ ਬੱਚੇ ਸਕੂਲ ਵੀ ਜਾਂਦੇ ਨੇ, ਲੋਕ ਇੱਧਰ ਉੱਧਰ ਵੀ ਆਉਂਦੇ ਜਾਂਦੇ ਨੇ, ਤਾਂ ਹੋ ਸਕਦਾ ਹੈ ਕਿ ਕਿਸੇ ਦੇ ਉੱਪਰ ਇਹ ਹਮਲਾ ਕਰ ਦਿੱਤਾ ਜਾਵੇ, ਕਿਉਂਕਿ ਉਨੀ ਦੇਰ ਕਿਸੇ ਚੀਜ਼ ਦੇ ਬਾਰੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਜਦ ਤੱਕ ਉਹ ਸਾਹਮਣੇ ਨਾ ਹੋਵੇ, ਅਟੈਕ ਨਾ ਕਰੇ, ਕਿਉਂਕਿ ਅ, ਕਿਸੇ ਜਾਨਵਰ ਦੇ ਬਾਰੇ ਇੱਦਾਂ ਅੰਦਾਜ਼ਾ ਲਗਾਉਣਾ ਗਲਤ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਦੀ ਫਿਰਨੀ ਤੇ ਕਮਾਦ ਦੇ ਵਿੱਚ ਇਹ ਚੀਤੇ ਵਰਗਾ ਜੰਗਲੀ ਜੀਵ ਜਿਹੜਾ ਉਹ ਦੇਖਿਆ ਗਿਆ, ਜਿਸ ਤੋਂ ਬਾਅਦ ਕਾਫੀ ਚਰਚਾ ਇਸ ਇਲਾਕੇ ਦੇ ਵਿੱਚ ਬਣੀ ਹੋਈ ਹੈ। ਅ, ਹਾਲਾਂਕਿ ਪੁਲਿਸ ਨੂੰ ਵੀ ਇਤਲਾਹ ਕੀਤਾ ਗਿਆ ਹੈ ਅ, ਔਰ ਜੰਗਲਾਤ ਮਹਿਕਮੇ ਦੇ ਅਫਸਰਾਂ ਨੂੰ ਵੀ ਇਤਲਾਹ ਕਰ ਦਿੱਤਾ ਗਿਆ ਹੈ ਔਰ ਅ, ਕਿਉਂਕਿ ਪਿੰਡ ਦਾ ਮਾਮਲਾ ਹੈ, ਪਿੰਡ ਦੇ ਵਿੱਚ ਵੀ ਲੋਕ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸੋ ਇਸ ਕਰਕੇ ਅ, ਮੌਕੇ ਤੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਤੇ ਜੰਗਲਾਤ ਵਿਭਾਗ ਦੇ ਅਫਸਰਾਂ ਨੂੰ ਵੀ ਇਤਲਾਹ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਹੁਤ ਦੀਨਾਨਗਰ ਦੇ ਅਧੀਨ ਆਉਂਦੇ ਛੰਭ ਖੇਤਰ ਤਾਲੀਪੁਰ ਪੰਡੋਰੀ ਦੇ ਵਿੱਚ ਇੱਕ ਚੀਤੇ ਵਰਗਾ ਜੰਗਲੀ ਜੀਵ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਲੋਕ ਕਹਿ ਰਹੇ ਨੇ ਆ, ਕਿ ਇਹ ਚੀਤਾ ਹੈ ਔਰ ਕਈ ਲੋਕ ਕਹਿ ਰਹੇ ਨੇ ਕਿ ਇਹ ਭਿਆਨਕ ਜੰਗਲੀ ਜੀਵ ਹੈ, ਪਰ ਹੁਣ ਆ, ਇੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਕਿਉਂਕਿ ਲੋਕਾਂ ਦੇ ਖੇਤਾਂ ਦੇ ਵਿੱਚ ਇਹ ਜੰਗਲੀ ਜੀਵ ਜਿਹੜਾ ਆ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਵਣ ਅਧਿਕਾਰੀ ਵੀ ਪਹੁੰਚੇ ਹੋਏ ਨੇ ਔਰ ਅ, ਜੰਗਲੀ ਵਿਭਾਗ ਦੇ ਅ, ਲੋਕ ਜਿਹੜੇ ਨੇ, ਅਫਸਰ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਮਾਦ ਦੇ ਖੇਤਾਂ ਦੇ ਵਿੱਚ ਇਹ ਚੀਤੇ ਵਰਗਾ ਇੱਕ ਜੰਗਲੀ ਜੀਵ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਇਹਦੀ ਵੀਡੀਓ ਜਿਹੜੀ ਹੈ ਬਹੁਤ ਵਾਇਰਲ ਹੋ ਰਹੀ ਹੈ। ਆ ਕਦੇ ਕਮਾਦ ਦੇ ਇੱਧਰ ਜਾਂਦਾ ਹੈ, ਕਦੀ ਉੱਧਰ ਜਾਂਦਾ ਹੈ ਤੇ ਉਸ ਤੋਂ ਬਾਅਦ ਕਮਾਦ ਦੇ ਵਿੱਚ ਵੜ ਜਾਂਦਾ ਹੈ। ਤਾਂ ਦਹਿਸ਼ਤ ਵੀ ਹੈ ਲੋਕਾਂ ਦੇ ਵਿੱਚ, ਲੋਕ ਕਾਫੀ ਡਰੇ ਹੋਏ ਨੇ ਕਿਉਂਕਿ ਅ, ਲੋਕਾਂ ਦਾ ਕਹਿਣਾ ਹੈ ਕਿ ਸਾਡੇ ਬੱਚੇ ਸਕੂਲ ਵੀ ਜਾਂਦੇ ਨੇ, ਲੋਕ ਇੱਧਰ ਉੱਧਰ ਵੀ ਆਉਂਦੇ ਜਾਂਦੇ ਨੇ, ਤਾਂ ਹੋ ਸਕਦਾ ਹੈ ਕਿ ਕਿਸੇ ਦੇ ਉੱਪਰ ਇਹ ਹਮਲਾ ਕਰ ਦਿੱਤਾ ਜਾਵੇ, ਕਿਉਂਕਿ ਉਨੀ ਦੇਰ ਕਿਸੇ ਚੀਜ਼ ਦੇ ਬਾਰੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਜਦ ਤੱਕ ਉਹ ਸਾਹਮਣੇ ਨਾ ਹੋਵੇ, ਅਟੈਕ ਨਾ ਕਰੇ, ਕਿਉਂਕਿ ਅ, ਕਿਸੇ ਜਾਨਵਰ ਦੇ ਬਾਰੇ ਇੱਦਾਂ ਅੰਦਾਜ਼ਾ ਲਗਾਉਣਾ ਗਲਤ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਦੀ ਫਿਰਨੀ ਤੇ ਕਮਾਦ ਦੇ ਵਿੱਚ ਇਹ ਚੀਤੇ ਵਰਗਾ ਜੰਗਲੀ ਜੀਵ ਜਿਹੜਾ ਉਹ ਦੇਖਿਆ ਗਿਆ, ਜਿਸ ਤੋਂ ਬਾਅਦ ਕਾਫੀ ਚਰਚਾ ਇਸ ਇਲਾਕੇ ਦੇ ਵਿੱਚ ਬਣੀ ਹੋਈ ਹੈ। ਅ, ਹਾਲਾਂਕਿ ਪੁਲਿਸ ਨੂੰ ਵੀ ਇਤਲਾਹ ਕੀਤਾ ਗਿਆ ਹੈ ਅ, ਔਰ ਜੰਗਲਾਤ ਮਹਿਕਮੇ ਦੇ ਅਫਸਰਾਂ ਨੂੰ ਵੀ ਇਤਲਾਹ ਕਰ ਦਿੱਤਾ ਗਿਆ ਹੈ। ਔਰ ਅ, ਕਿਉਂਕਿ ਪਿੰਡ ਦਾ ਮਾਮਲਾ ਹੈ, ਪਿੰਡ ਦੇ ਵਿੱਚ ਵੀ ਲੋਕ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸੋ ਇਸ ਕਰਕੇ ਅ, ਮੌਕੇ ਤੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਤੇ ਜੰਗਲਾਤ ਵਿਭਾਗ ਦੇ ਅਫਸਰਾਂ ਨੂੰ ਵੀ ਇਤਲਾਹ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਹੁਤ ਦੀਨਾਨਗਰ ਦੇ ਅਧੀਨ ਆਉਂਦੇ ਛੰਭ ਖੇਤਰ ਤਾਲੀਪੁਰ ਪੰਡੋਰੀ ਦੇ ਵਿੱਚ ਇੱਕ ਚੀਤੇ ਵਰਗਾ ਜੰਗਲੀ ਜੀਵ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਲੋਕ ਕਹਿ ਰਹੇ ਨੇ ਅ, ਕਿ ਇਹ ਚੀਤਾ ਹੈ ਔਰ ਕਈ ਲੋਕ ਕਹਿ ਰਹੇ ਨੇ ਕਿ ਇਹ ਭਿਆਨਕ ਜੰਗਲੀ ਜੀਵ ਹੈ। ਪਰ ਹੁਣ ਅ, ਇੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਲੋਕਾਂ ਦੇ ਖੇਤਾਂ ਦੇ ਵਿੱਚ ਇਹ ਜੰਗਲੀ ਜੀਵ ਜਿਹੜਾ ਆ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਵਣ ਅਧਿਕਾਰੀ ਵੀ ਪਹੁੰਚੇ ਹੋਏ ਨੇ ਔਰ ਅ, ਜੰਗਲੀ ਵਿਭਾਗ ਦੇ ਅ, ਲੋਕ ਜਿਹੜੇ ਨੇ, ਅਫਸਰ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਮਾਦ ਦੇ ਖੇਤਾਂ ਦੇ ਵਿੱਚ ਇਹ ਚੀਤੇ ਵਰਗਾ ਇੱਕ ਜੰਗਲੀ ਜੀਵ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਇਹਦੀ ਵੀਡੀਓ ਜਿਹੜੀ ਹੈ ਬਹੁਤ ਵਾਇਰਲ ਹੋ ਰਹੀ ਹੈ। ਆ ਕਦੇ ਕਮਾਦ ਦੇ ਇੱਧਰ ਜਾਂਦਾ ਹੈ, ਕਦੀ ਉੱਧਰ ਜਾਂਦਾ ਹੈ ਤੇ ਉਸ ਤੋਂ ਬਾਅਦ ਕਮਾਦ ਦੇ ਵਿੱਚ ਵੜ ਜਾਂਦਾ ਹੈ। ਤਾਂ ਦਹਿਸ਼ਤ ਵੀ ਹੈ ਲੋਕਾਂ ਦੇ ਵਿੱਚ, ਲੋਕ ਕਾਫੀ ਡਰੇ ਹੋਏ ਨੇ, ਕਿਉਂਕਿ ਅ, ਲੋਕਾਂ ਦਾ ਕਹਿਣਾ ਹੈ ਕਿ ਸਾਡੇ ਬੱਚੇ ਸਕੂਲ ਵੀ ਜਾਂਦੇ ਨੇ, ਲੋਕ ਇੱਧਰ ਉੱਧਰ ਵੀ ਆਉਂਦੇ ਜਾਂਦੇ ਨੇ, ਤਾਂ ਹੋ ਸਕਦਾ ਹੈ ਕਿ ਕਿਸੇ ਦੇ ਉੱਪਰ ਇਹ ਹਮਲਾ ਕਰ ਦਿੱਤਾ ਜਾਵੇ, ਕਿਉਂਕਿ ਉਨੀ ਦੇਰ ਕਿਸੇ ਚੀਜ਼ ਦੇ ਬਾਰੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਜਦ ਤੱਕ ਉਹ ਸਾਹਮਣੇ ਨਾ ਹੋਵੇ, ਅਟੈਕ ਨਾ ਕਰੇ, ਕਿਉਂਕਿ ਅ, ਕਿਸੇ ਜਾਨਵਰ ਦੇ ਬਾਰੇ ਇੱਦਾਂ ਅੰਦਾਜ਼ਾ ਲਗਾਉਣਾ ਗਲਤ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਦੀ ਫਿਰਨੀ ਤੇ ਕਮਾਦ ਦੇ ਵਿੱਚ ਇਹ ਚੀਤੇ ਵਰਗਾ ਜੰਗਲੀ ਜੀਵ ਜਿਹੜਾ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਕਾਫੀ ਚਰਚਾ ਇਸ ਇਲਾਕੇ ਦੇ ਵਿੱਚ ਬਣੀ ਹੋਈ ਹੈ। ਅ, ਹਾਲਾਂਕਿ ਪੁਲਿਸ ਨੂੰ ਵੀ ਇਤਲਾਹ ਕੀਤਾ ਗਿਆ ਹੈ ਅ, ਔਰ ਜੰਗਲਾਤ ਮਹਿਕਮੇ ਦੇ ਅਫਸਰਾਂ ਨੂੰ ਵੀ ਇਤਲਾਹ ਕਰ ਦਿੱਤਾ ਗਿਆ ਹੈ। ਔਰ ਅ, ਕਿਉਂਕਿ ਪਿੰਡ ਦਾ ਮਾਮਲਾ ਹੈ, ਪਿੰਡ ਦੇ ਵਿੱਚ ਵੀ ਲੋਕ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸੋ ਇਸ ਕਰਕੇ ਅ, ਮੌਕੇ ਤੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਤੇ ਜੰਗਲਾਤ ਵਿਭਾਗ ਦੇ ਅਫਸਰਾਂ ਨੂੰ ਵੀ ਇਤਲਾਹ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਹੁਤ ਦੀਨਾਨਗਰ ਦੇ ਅਧੀਨ ਆਉਂਦੇ ਛੰਭ ਖੇਤਰ ਤਾਲੀਪੁਰ ਪੰਡੋਰੀ ਦੇ ਵਿੱਚ ਇੱਕ ਚੀਤੇ ਵਰਗਾ ਜੰਗਲੀ ਜੀਵ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਲੋਕ ਕਹਿ ਰਹੇ ਨੇ ਅ, ਕਿ ਇਹ ਚੀਤਾ ਹੈ ਔਰ ਕਈ ਲੋਕ ਕਹਿ ਰਹੇ ਨੇ ਕਿ ਇਹ ਭਿਆਨਕ ਜੰਗਲੀ ਜੀਵ ਹੈ। ਪਰ ਹੁਣ ਅ, ਇੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਲੋਕਾਂ ਦੇ ਖੇਤਾਂ ਦੇ ਵਿੱਚ ਇਹ ਜੰਗਲੀ ਜੀਵ ਜਿਹੜਾ ਆ ਉਹ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਵਣ ਅਧਿਕਾਰੀ ਵੀ ਪਹੁੰਚੇ ਹੋਏ ਨੇ ਔਰ ਅ, ਜੰਗਲੀ ਵਿਭਾਗ ਦੇ ਅ, ਲੋਕ ਜਿਹੜੇ ਨੇ, ਅਫਸਰ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਮਾਦ ਦੇ ਖੇਤਾਂ ਦੇ ਵਿੱਚ ਇਹ ਚੀਤੇ ਵਰਗਾ ਇੱਕ ਜੰਗਲੀ ਜੀਵ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਇਹਦੀ ਵੀਡੀਓ ਜਿਹੜੀ ਹੈ ਬਹੁਤ ਵਾਇਰਲ ਹੋ ਰਹੀ ਹੈ। ਆ ਕਦੇ ਕਮਾਦ ਦੇ ਇੱਧਰ ਜਾਂਦਾ ਹੈ, ਕਦੀ ਉੱਧਰ ਜਾਂਦਾ ਹੈ ਤੇ ਉਸ ਤੋਂ ਬਾਅਦ ਕਮਾਦ ਦੇ ਵਿੱਚ ਵੜ ਜਾਂਦਾ ਹੈ। ਤਾਂ ਦਹਿਸ਼ਤ ਵੀ ਹੈ ਲੋਕਾਂ ਦੇ ਵਿੱਚ, ਲੋਕ ਕਾਫੀ ਡਰੇ ਹੋਏ ਨੇ ਕਿਉਂਕਿ ਅ, ਲੋਕਾਂ ਦਾ ਕਹਿਣਾ ਹੈ ਕਿ ਸਾਡੇ ਬੱਚੇ ਸਕੂਲ ਵੀ ਜਾਂਦੇ ਨੇ, ਲੋਕ।